ਸਤਿ ਸ਼੍ਰੀ ਅਕਾਲ, Chardikla Time TV News ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਹੁਣ ਸੇਵਾ ਤੀਰਥ ਦੇ ਨਾਮ ਨਾਲ ਜਾਣਿਆ ਜਾਵੇਗਾ ਪ੍ਰਧਾਨ ਮੰਤਰੀ ਦਫ਼ਤਰ। ਸਰਕਾਰ ਨੇ ਲਿਆ ਵੱਡਾ ਫੈਸਲਾ, ਰਾਜ ਭਵਨ ਦਾ ਵੀ ਬਦਲਿਆ ਗਿਆ ਨਾਮ। ਪਾਕਿਸਤਾਨ ਨੇ ਟੱਪੀਆਂ ਹੱਦਾਂ, ਹੜ੍ਹ ਪੀੜਤ ਸ਼੍ਰੀਲੰਕਾ ਦੀ ਮਦਦ ਲਈ ਭੇਜਿਆ ਮਿਆਦ ਪੁੱਗਿਆ ਭੋਜਨ, ਮੌਕੇ ਤੇ ਮਚੀ ਹਾਹਾਕਾਰ। ਪੰਜਾਬ ਵਿੱਚ ਠੰਡ ਨੇ ਫੜੀ ਰਫ਼ਤਾਰ, 5 ਦਸੰਬਰ ਤੱਕ ਯੈਲੋ ਅਲਰਟ, ਸ਼ੀਤ ਲਹਿਰ ਨੇ ਵੀ ਦਿਖਾਇਆ ਅਸਰ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਂਦਰ ਸਰਕਾਰ ਨੇ ਪ੍ਰਧਾਨ ਮੰਤਰੀ ਦਫ਼ਤਰ ਦਾ ਨਾਮ ਬਦਲ ਕੇ ਹੁਣ ਸੇਵਾ ਤੀਰਥ ਕਰ ਦਿੱਤਾ ਹੈ। ਦੇਸ਼ ਭਰ ਦੇ ਰਾਜ ਭਵਨਾਂ ਨੂੰ ਹੁਣ ਲੋਕ ਭਵਨ ਦੇ ਨਾਮ ਨਾਲ ਜਾਣਿਆ ਜਾਏਗਾ। ਇਸ ਤੋਂ ਇਲਾਵਾ ਕੇਂਦਰੀ ਸਕੱਤਰੇਤ ਨੂੰ ਕਰਤੱਵਯ ਭਵਨ ਦੇ ਨਾਮ ਨਾਲ ਜਾਣਿਆ ਜਾਏਗਾ। ਪੀਐਮਓ ਅਧਿਕਾਰੀਆਂ ਨੇ ਕਿਹਾ ਕਿ ਜਨਤਕ ਸੰਸਥਾਵਾਂ 'ਚ ਵੱਡਾ ਬਦਲਾਅ ਹੋ ਰਿਹਾ ਸੀ, ਸੱਤਾ ਤੋਂ ਸੇਵਾ ਵੱਲ ਵਧ ਰਹੀਆਂ। ਕੇਂਦਰ ਸਰਕਾਰ ਨੇ ਫੈਸਲਾ ਲਿਆ। ਦੱਸਿਆ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਦਫ਼ਤਰ ਜਲਦੀ ਹੀ ਇੱਕ ਨਵੇਂ ਕੰਪਲੈਕਸ ਵਿੱਚ ਤਬਦੀਲ ਹੋ ਜਾਏਗਾ। ਇਮਾਰਤ ਦਾ ਨਾਮ ਸੇਵਾ ਤੀਰਥ ਰੱਖਿਆ ਗਿਆ। ਨਵਾਂ ਕੰਪਲੈਕਸ ਜੋ ਕਿ ਨਿਰਮਾਣ ਦੇ ਅੰਤਿਮ ਪੜਾਵਾਂ ਵਿੱਚ ਹੈ, ਇਹਨੂੰ ਪਹਿਲਾਂ ਸੈਂਟਰਲ ਵਿਸਟਾ ਪੁਨਰਵਿਕਾਸ ਪ੍ਰੋਜੈਕਟ ਦੇ ਤਹਿਤ ਕਾਰਜਕਾਰੀ ਐਨਕਲੇਵ ਵਜੋਂ ਜਾਣਿਆ ਜਾਂਦਾ ਸੀ। ਪੀਐਮਓ ਤੋਂ ਇਲਾਵਾ ਕਾਰਜਕਾਰੀ ਐਨਕਲੇਵ ਵਿੱਚ ਕੈਬਨਿਟ ਸਕੱਤਰੇਤ, ਰਾਸ਼ਟਰੀ ਸੁਰੱਖਿਆ ਪਰਿਸ਼ਦ ਸਕੱਤਰੇਤ ਤੇ ਇੰਡੀਆ ਹਾਊਸ ਦੇ ਦਫ਼ਤਰ ਹੋਣਗੇ, ਜੋ ਕਿ ਆਉਣ ਵਾਲੇ ਵੱਡੇ ਲੋਕਾਂ ਨਾਲ ਉੱਚ ਪੱਧਰੀ ਗੱਲਬਾਤ ਦੀ ਜਗ੍ਹਾ ਹੋਵੇਗੀ। ਦੁਸ਼ਮਣ ਮਿਲੇ ਹਜ਼ਾਰ ਪਰ ਦੋਸਤ ਨਾ ਮਿਲੇ ਕੰਗਾਲ। ਸ਼੍ਰੀਲੰਕਾ ਸਰਕਾਰ ਤੇ ਉੱਥੋਂ ਦੇ ਹੜ੍ਹ ਪ੍ਰਭਾਵਿਤ ਲੋਕ ਅੱਜ ਪਾਕਿਸਤਾਨ ਬਾਰੇ ਇਹੀ ਗੱਲ ਕਹਿ ਰਹੇ ਹੋਣਗੇ। ਚੱਕਰਵਾਤ ਦਿਤਵਾ ਨੇ ਸ਼੍ਰੀਲੰਕਾ 'ਚ ਭਾਰੀ ਨੁਕਸਾਨ ਕੀਤਾ। ਅਜਿਹੀ ਸਥਿਤੀ 'ਚ ਭਾਰਤ ਸਮੇਤ ਕਈ ਦੇਸ਼ ਉੱਥੇ ਰਾਹਤ ਸਮੱਗਰੀ ਭੇਜ ਰਹੇ ਨੇ, ਪਰ ਪਾਕਿਸਤਾਨ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਸ਼ਾਹਬਾਜ਼ ਸ਼ਰੀਫ ਵੱਲੋਂ ਸਹਾਇਤਾ ਦੇ ਨਾਮ ਤੇ ਸ਼੍ਰੀਲੰਕਾ ਨੂੰ ਭੇਜੀ ਗਈ ਰਾਹਤ ਸਮੱਗਰੀ ਦੀ ਮਿਆਦ ਪੁੱਗ ਚੁੱਕੀ ਨਿਕਲੀ ਹੈ।
ਹੈਰਾਨੀ ਦੀ ਗੱਲ ਹੈ ਕਿ ਪਾਕਿਸਤਾਨ ਨੇ ਤੁਰਕੀ ਨਾਲ ਵੀ ਅਜਿਹਾ ਹੀ ਧੋਖਾ ਕੀਤਾ ਹੈ। ਦਰਅਸਲ ਸ਼੍ਰੀਲੰਕਾ 'ਚ ਭਾਰਤ ਦੇ ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਪਾਕਿਸਤਾਨ ਨੇ ਮਹਿਜ਼ ਦਿਖਾਵਾ ਕਰਨ ਲਈ ਤੁਰੰਤ ਸ਼੍ਰੀਲੰਕਾ ਨੂੰ ਭੋਜਨ ਦੀਆਂ ਚੀਜ਼ਾਂ ਭੇਜੀਆਂ ਤੇ ਸ਼੍ਰੀਲੰਕਾ 'ਚ ਪਾਕਿਸਤਾਨੀ ਦੂਤਾਵਾਸ ਦੇ ਖਾਤੇ ਤੋਂ ਫੋਟੋਆਂ ਸਾਂਝੀਆਂ ਕੀਤੀਆਂ। ਹਾਲਾਂਕਿ ਇਹ ਧੋਖਾਧੜੀ ਜ਼ਿਆਦਾ ਦੇਰ ਨਹੀਂ ਚੱਲੀ। ਜਦੋਂ ਲੋਕਾਂ ਨੇ ਭੋਜਨ ਦੀਆਂ ਚੀਜ਼ਾਂ ਦੀਆਂ ਫੋਟੋਆਂ ਨੂੰ ਜ਼ੂਮ ਕੀਤਾ ਤਾਂ ਉਹਨਾਂ ਨੇ 2024 ਦੀ ਮਿਆਦ ਪੁੱਗਣ ਦੀ ਤਰੀਕ ਦੱਸੀ। ਪੰਜਾਬ ਵਿੱਚ ਠੰਡ ਦੀ ਲਹਿਰ ਲਈ ਪੀਲਾ ਅਲਰਟ ਜਾਰੀ ਕਰ ਦਿੱਤਾ ਗਿਆ। ਰਾਜਸਥਾਨ ਤੋਂ ਆਉਣ ਵਾਲੀਆਂ ਠੰਡੀਆਂ ਹਵਾਵਾਂ ਕਾਰਨ ਠੰਡ ਦੀ ਲਹਿਰ ਮਹਿਸੂਸ ਕੀਤੀ ਜਾ ਰਹੀ ਹੈ। ਮੌਸਮ ਵਿਗਿਆਨ ਦੇ ਸੂਤਰਾਂ ਅਨੁਸਾਰ ਇਹ ਅਲਰਟ 5 ਦਸੰਬਰ ਤੱਕ ਜਾਰੀ ਰਹਿਣ ਦੀ ਉਮੀਦ ਹੈ ਤੇ ਜੇਕਰ ਸਥਿਤੀ 'ਚ ਸੁਧਾਰ ਨਹੀਂ ਹੁੰਦਾ ਤਾਂ ਇਹ ਖੇਤਰ ਹੋਰ ਫੈਲ ਸਕਦਾ ਤੇ ਠੰਡ ਦੀ ਲਹਿਰ ਕਈ ਹੋਰ ਦਿਨਾਂ ਤੱਕ ਜਾਰੀ ਰਹੇਗੀ। ਇਸ ਵੇਲੇ ਠੰਡ ਦੀ ਲਹਿਰ ਜਲੰਧਰ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਫਾਜ਼ਿਲਕਾ, ਮੁਕਤਸਰ, ਬਠਿੰਡਾ ਤੇ ਮਾਨਸਾ ਨੂੰ ਪ੍ਰਭਾਵਿਤ ਕਰ ਰਹੀ ਹੈ। ਪੰਜਾਬ 'ਚ ਪਿਛਲੇ 24 ਘੰਟਿਆਂ 'ਚ ਤਾਪਮਾਨ 'ਚ 1 ਡਿਗਰੀ ਦੀ ਗਿਰਾਵਟ ਆਈ ਹੈ, ਜਿਸ ਨਾਲ ਰਾਜ ਦਾ ਔਸਤ ਘੱਟੋ-ਘੱਟ ਤਾਪਮਾਨ ਆਮ ਨਾਲੋਂ 1.6 ਡਿਗਰੀ ਘੱਟ ਹੋ ਗਿਆ। ਹਿਮਾਚਲ ਪ੍ਰਦੇਸ਼ ਦੇ 6 ਜ਼ਿਲ੍ਹਿਆਂ ਲਈ ਅੱਜ ਧੁੰਦ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਅਨੁਸਾਰ ਕਾਂਗੜਾ, ਮੰਡੀ, ਬਿਲਾਸਪੁਰ, ਹਮੀਰਪੁਰ, ਊਨਾ ਤੇ ਸੋਲਨ ਦੇ ਕੁਝ ਇਲਾਕਿਆਂ 'ਚ ਸੰਘਣੀ ਧੁੰਦ ਛਾਈ ਰਹੇਗੀ। ਇਸ ਨਾਲ ਸਵੇਰੇ 10 ਵਜੇ ਤੱਕ ਦ੍ਰਿਸ਼ਟੀ ਘਟ ਜਾਵੇਗੀ। ਡਰਾਈਵਰਾਂ ਨੂੰ ਸਾਵਧਾਨੀ ਨਾਲ ਗੱਡੀ ਚਲਾਉਣ ਦੀ ਸਲਾਹ ਦਿੱਤੀ ਜਾ ਰਹੀ ਹੈ। ਮੌਸਮ ਵਿਭਾਗ ਦੇ ਅਨੁਸਾਰ 5 ਤੇ 7 ਦਸੰਬਰ ਨੂੰ ਉੱਚੀਆਂ ਉਚਾਈਆਂ ਤੇ ਹਲਕੀ ਬਰਫ਼ਬਾਰੀ ਅਤੇ ਮੱਧ ਉਚਾਈ ਵਾਲੇ ਖੇਤਰਾਂ 'ਚ ਹਲਕੀ ਬਾਰਿਸ਼ ਸੰਭਵ ਹੈ। ਮੈਦਾਨੀ ਇਲਾਕਿਆਂ 'ਚ ਮੌਸਮ ਸਾਫ਼ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ। ਇਸੇ ਦੌਰਾਨ ਸੂਬੇ ਭਰ ਦੇ 17 ਸ਼ਹਿਰਾਂ 'ਚ ਰਾਤ ਦਾ ਤਾਪਮਾਨ 5 ਡਿਗਰੀ ਸੈਲਸੀਅਸ ਜਾਂ ਇਸ ਤੋਂ ਘੱਟ ਤੱਕ ਡਿੱਗ ਗਿਆ। ਟੈਬੋ ਦਾ ਘੱਟੋ-ਘੱਟ ਤਾਪਮਾਨ -8 ਡਿਗਰੀ ਤੱਕ ਡਿੱਗਿਆ। ਸ਼ਿਮਲਾ 'ਚ ਵੀ ਰਾਤ ਦਾ ਤਾਪਮਾਨ 4 ਡਿਗਰੀ ਸੈਲਸੀਅਸ ਘਟ ਕੇ 5 ਡਿਗਰੀ ਸੈਲਸੀਅਸ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਦੇ ਜਾਪਾਨ ਦੌਰੇ ਤੇ ਆਮ ਆਦਮੀ ਪਾਰਟੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਸਾਹਮਣੇ ਆਇਆ। ਕੁਲਦੀਪ ਧਾਲੀਵਾਲ ਨੇ ਕਿਹਾ ਕਿ ਮੁੱਖ ਮੰਤਰੀ ਦੇ ਇਸ ਜਾਪਾਨ ਦੌਰੇ ਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਵੇਗਾ। ਜਾਪਾਨ ਦੀ ਟੈਕਨੋਲੋਜੀ ਤੇ ਇੰਡਸਟਰੀ ਜਦੋਂ ਪੰਜਾਬ ਆਵੇਗੀ ਤਾਂ ਪੰਜਾਬ ਨੂੰ ਲਾਭ ਮਿਲੇਗਾ ਤੇ ਇਸ ਨਾਲ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਵੀ ਮਿਲੇਗਾ।
ਜਾਪਾਨ ਦੁਨੀਆ ਦੇ ਅੰਦਰ ਟੈਕਨੋਲੋਜੀ ਦੇ ਵਿੱਚ ਸਭ ਤੋਂ ਅੱਗੇ ਆ। ਜੇ ਜਾਪਾਨ ਦੀਆਂ ਕੁਝ ਕੰਪਨੀਆਂ ਸਾਡੇ ਸੀਐਮ ਸਾਹਿਬ ਪ੍ਰਭਾਵਿਤ ਕਰਕੇ ਲੈ ਆਉਂਦੇ ਆ ਤੇ ਪੰਜਾਬ ਨੂੰ ਹੋਰ ਕੀ ਚਾਹੀਦਾ? ਇਹ ਤੋਂ ਵੱਡਾ ਕੋਈ ਕੰਮ ਨਹੀਂ ਹੋ ਸਕਦਾ ਜਿਹੜਾ ਸੀਐਮ ਸਾਹਿਬ ਕਰਨ ਗਏ ਆ। ਔਰ ਲਾਜ਼ਮੀ ਜੇ ਉਹ ਗਏ ਆ, ਸਾਡੇ ਨਾਲ ਇੰਡਸਟਰੀ ਮਿਨਿਸਟਰ ਵੀ ਗਏ ਆ। ਜੇ ਉਹ ਗਏ ਆ ਤੇ ਕੁਛ ਨਾ ਕੁਛ ਵਧੀਆ ਜਿਹੜਾ ਕੁਛ ਕੰਪਨੀਆਂ ਨੂੰ ਕਨਵਿੰਸ ਕਰਕੇ ਪੰਜਾਬ 'ਚ ਲੈ ਆਉਣਗੇ, ਜਿੰਨਾ ਬਹੁਤ ਵੱਡਾ ਸਾਨੂੰ ਫਾਇਦਾ ਹੋਊਗਾ।
ਲੱਗਦਾ ਉਸ ਨਾਲ ਰੋਜ਼ਗਾਰ ਵੀ ਮਿਲੇਗਾ ਨੌਜਵਾਨਾਂ ਨੂੰ? ਕੀ ਰੋਜ਼ਗਾਰ?
ਦੇਖੋ, ਜਿੱਥੇ ਇੰਡਸਟਰੀ ਲੱਗਦੀ ਆ, ਮਤਲਬ ਜਿਹੜਾ ਪੈਸਾ ਤਾਂ ਆਉਂਦਾ ਹੀ ਆ, ਪਰ ਨਾਲ ਲੋਕਾਂ ਨੂੰ ਰੁਜ਼ਗਾਰ ਵੀ ਮਿਲਦਾ।
ਰੰਗਲਾ ਪੰਜਾਬ ਮੁਹਿੰਮ ਚਲਾਈ ਹੈ, ਕਿਹਦਾ ਬੜਾਵਾ ਮਿਲੇਗਾ ਇਸ ਨਾਲ?
ਹਾਂ, ਰੰਗਲਾ ਪੰਜਾਬ ਨੂੰ ਵੀ ਬੜਾਵਾ ਮਿਲੂਗਾ ਤੇ ਸਭ ਤੋਂ ਜ਼ਿਆਦਾ ਇਹ ਹੈ ਕਿ ਸਾਡੇ ਵਾਲੇ ਏਰੀਆ ਦੇ ਵਿੱਚ ਜਦੋਂ ਬਾਹਰੋਂ ਇੰਡਸਟਰੀ ਆਉਣ ਲੱਗੀ ਤੇ ਸਰ ਆਪਣੇ ਆਪ ਹੀ ਕਾਇਆ ਕਲਪ ਹੋ ਜੂ ਲੋਕਾਂ ਦੀ।
ਪੰਜਾਬ ਦੀਆਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਸੰਬੰਧੀ ਕਾਂਗਰਸ ਪਾਰਟੀ ਨੇ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਇਸ ਦੇ ਤਹਿਤ ਹਲਕਾ ਰਾਜਾ ਸਾਂਸੀ ਦੇ ਕਸਬਾ ਲੋਪੋਕੇ ਵਿਖੇ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਮੀਤ ਪ੍ਰਧਾਨ ਅਜੈਬੀਰ ਸਿੰਘ ਸੰਧੂ ਦੀ ਅਗਵਾਈ ਹੇਠ ਪਾਰਟੀ ਵਰਕਰਾਂ ਦੀ ਮੀਟਿੰਗ ਹੋਈ, ਜਿਸ 'ਚ ਸਾਬਕਾ ਕੈਬਨਿਟ ਮੰਤਰੀ ਤੇ ਮੌਜੂਦਾ ਵਿਧਾਇਕ ਸੁਖਬਿੰਦਰ ਸਿੰਘ ਸੁਖ ਸਰਕਾਰੀਆ ਪਹੁੰਚੇ। ਇਸ ਮੌਕੇ ਜ਼ੋਨ ਲੋਪੋਕੇ ਤੋਂ ਰਾਣੀ ਪਤਨੀ ਬਾਬਾ ਸਰਵਨ ਸਿੰਘ ਗੋਰਾ ਨੂੰ ਜ਼ਿਲ੍ਹਾ ਪਰਿਸ਼ਦ ਮੈਂਬਰ ਤੇ ਅੰਗਰੇਜ਼ ਸਿੰਘ ਨੂੰ ਬਲਾਕ ਸੰਮਤੀ ਮੈਂਬਰ ਉਮੀਦਵਾਰ ਐਲਾਨਿਆ ਗਿਆ। ਇਸ ਮੌਕੇ ਅਜੈਬੀਰ ਸੰਧੂ ਨੇ ਸਰਕਾਰੀਆ ਨੂੰ ਵਿਸ਼ਵਾਸ ਦਿਵਾਇਆ ਕਿ ਉਕਤ ਉਮੀਦਵਾਰਾਂ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਗੇ। ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਵੱਲੋਂ ਭਾਈ ਗੁਰਿਕਬਾਲ ਸਿੰਘ, ਭਾਈ ਹਰਵਿੰਦਰਪਾਲ ਸਿੰਘ ਲਿਟਲ ਦੀ ਅਗਵਾਈ ਹੇਠ ਅੰਮ੍ਰਿਤ ਵੇਲਾ ਸਮਾਗਮ ਦੌਰਾਨ ਕੀਰਤਨ ਦਾ ਆਯੋਜਨ ਗੰਡਾ ਸਿੰਘ ਕਲੋਨੀ ਵਿਖੇ ਕੀਤਾ ਗਿਆ, ਜਿਸ ਵਿੱਚ ਭਾਈ ਹਰਵਿੰਦਰਪਾਲ ਸਿੰਘ ਲਿਟਲ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਨਾਲ ਹੀ ਉਹਨਾਂ ਨੇ ਸਮੂਹ ਸੰਗਤ ਨੂੰ ਅਪੀਲ ਕਰਦੇ ਕਿਹਾ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਵੱਲੋਂ ਹਰ ਵੀਰਵਾਰ ਕਰਵਾਏ ਜਾ ਰਹੇ ਕੀਰਤਨ ਸਮਾਗਮ 'ਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ।
ਸਤਿਗੁਰਾਂ ਨੇ ਬੜੀਆਂ ਮਿਹਰਾਂ ਕੀਤੀਆਂ। ਆਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈ ਸਵਾਰੀ। ਇਸ ਮਹਾਂਵਾਕ ਦੇ ਅਨੁਸਾਰ ਜੋ 350 ਸਾਲਾ ਸ਼ਹੀਦੀ ਸ਼ਤਾਬਦੀ ਅਤੇ 21ਵਾਂ ਜੀ ਦਇਆ ਪ੍ਰਵਾਨ ਸਮਾਗਮ ਸਤਿਗੁਰਾਂ ਨੇ ਆਪਣੇ ਸਿਰ ਤੇ ਹੱਥ ਰੱਖ ਕੇ ਸੇਵਾ ਲਈ 4 ਦਿਨ ਦੀ ਲੜੀ ਰੱਖੀ ਗਈ ਸੀ। ਅਖੀਰਲੇ ਦਿਨ ਦੀ ਲੜੀ ਸ਼੍ਰੀ ਗੁਰੂ ਗੁਰਦੁਆਰਾ ਸ਼੍ਰੀ ਗੁਰੂ ਕੇ ਮਹਿਲ ਸਾਹਿਬ ਵਿਖੇ, ਜਿੱਥੇ ਮਹਾਰਾਜ ਜੀ ਦੇ ਆਗਮਨ ਹੋਏ ਨੇ। ਇੰਨੀ ਚੜ੍ਹਦੀ ਕਲਾ ਦੇ ਵਿੱਚ ਮਹਾਰਾਜ ਨੇ ਸਮਾਗਮਾਂ ਦੀ ਸੇਵਾ ਲਈ। ਜਿਹੜਾ ਵੀ ਆ ਰਿਹਾ ਸੀ ਉਹਦੀ ਇੱਕੋ ਭਾਵਨਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੀ ਧੂੜ ਮਿਲ ਜਾਵੇ। ਹਰੇਕ ਨੂੰ ਤਾਂਘ ਸੀ ਮੈਂ ਇਸ ਪਵਿੱਤਰ ਸਥਾਨ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਰਿਹਾ ਹੈ, ਗੁਰੂ ਅਰਜਨ ਦੇਵ ਜੀ ਨੇ ਨਿਵਾਸ ਕੀਤਾ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਗੁਰੂ ਤੇਗ ਬਹਾਦਰ ਸਾਹਿਬ, ਜਿੱਥੇ ਚਾਰੇ ਗੁਰੂ ਸਾਹਿਬਾਨ ਜੀ ਦੀ ਚਰਨ ਛੋਹ ਪ੍ਰਾਪਤ ਹੈ ਔਰ ਐਸੀ ਬਖਸ਼ਿਸ਼ ਹੋਈ। ਮੈਂ ਸਾਰੀ ਸੰਗਤ ਦਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਰੇ ਸੇਵਾਦਾਰਾਂ ਦਾ, ਗੁਰੂ ਕੇ ਮਹਿਲ ਦੇ ਮਹਾਂਪੁਰਖ ਨਾਲ ਬਾਬਾ ਸੋਨੂ ਜੀ ਤੇ ਸੇਵਕ ਜੱਥਾ ਇਸ਼ਨਾਨ ਗੁਰ ਕੇ ਮਹਿਲ ਤੇ ਆਪਣੇ ਸੰਗੀਆਂ ਸਾਥੀਆਂ ਦਾ, ਜਿਨ੍ਹਾਂ ਤਿਲ ਫੁੱਲ ਇਹ ਸਮਾਗਮ ਦੇ ਵਿੱਚ ਹਿੱਸਾ ਪਾ ਕੇ, ਸੇਵਾ ਪਾ ਕੇ, ਤਨ ਮਨ ਧਨ ਰਾਹੀਂ ਹਾਜ਼ਰੀਆਂ ਲਾ ਕੇ ਸਾਨੂੰ ਨਿਵਾਜਿਆ। ਅਸੀਂ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ। ਅਸੀਂ ਤਹਿ ਦਿਲੋਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਹੋਰਾਂ ਵੱਲੋਂ ਤੇ ਦਾਸਰਿਆਂ ਵੱਲੋਂ ਸਾਰਿਆਂ ਦਾ ਸ਼ੁਕਰਾਨਾ ਕਰਦੇ ਹੋਏ ਮੈਂ ਬੇਨਤੀ ਕਰਾਂਗਾ, ਕੱਲ ਵੀਰਵਾਰ ਬੀਬੀ ਕੋਲਾਂ ਜੀ ਭਲਾਈ ਕੇਂਦਰ ਵਿਖੇ ਜੋ ਹਫ਼ਤਾਵਾਰੀ ਦੀਵਾਨ ਸਜਦੇ ਨੇ, ਉਹਨਾਂ ਸਮਾਗਮਾਂ ਵਿੱਚ ਵੀ ਹਾਜ਼ਰੀਆਂ ਭਰ ਕੇ ਸਾਨੂੰ ਨਿਵਾਜਣਾ ਜੀ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।